ਕੀਤਾ ਗਿਆ ਸੀ। ਤਾਂ ਮੁਲਜ਼ਮ ਦੇ ਵੱਲੋਂ ਇਹ ਕਿਹਾ ਗਿਆ ਹੈ, ਯਾਨੀ ਕਿ ਉਸ ਦੀ ਸਟੇਟਮੈਂਟ ਵੀ ਆ ਗਈ ਹੈ ਕਿ ਉਸਨੇ ਅਜਿਹਾ ਕਿਉਂ ਕੀਤਾ। ਤਾਂ ਪ੍ਰੈਂਕ ਕੀਤਾ ਗਿਆ ਔਰ ਲਾਰੈਂਸ ਦੇ ਨਾਮ ਤੋਂ ਸਲਮਾਨ ਖਾਨ ਦੇ ਘਰ ਤੋਂ ਜਿਹੜੀ ਹੈ ਉਹ ਕੈਬ ਬੁੱਕ ਕਰਾ ਦਿੱਤੀ ਗਈ, ਜਿਸ ਤੋਂ ਬਾਅਦ ਇੱਕਦਮ ਤੋਂ ਹਫੜਾ ਦਫੜੀ ਮਚ ਗਈ। ਖਬਰ ਕਿਸਾਨਾਂ ਦੇ ਨਾਲ ਜੁੜੀ ਹੈ। ਕਿਸਾਨਾਂ ਤੇ ਕੁਦਰਤ ਦੀ ਮਾਰ ਪਈ ਹੈ। ਹਨੇਰੀ ਅਤੇ ਮੀਂਹ ਦੇ ਨਾਲ ਕਣਕ ਦੀ ਫਸਲ, ਦੱਸਦੀ ਹੈ ਕਿ ਪੱਕੀ ਕਣਕ ਦੀ ਫਸਲ ਬਰਬਾਦ ਹੋ ਗਈ ਹੈ। ਪੰਜਾਬ ਦੇ ਕਈ ਥਾਵਾਂ ਤੇ ਗੜੇਮਾਰੀ ਵੀ ਹੋਈ ਹੈ ਔਰ ਵਾਢੀ ਦੇ ਲਈ ਤਿਆਰ ਖੜੀ ਸੈਂਕੜੇ ਏਕੜ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ। ਤਾਂ ਵੱਡਾ ਨੁਕਸਾਨ ਹੋਇਆ ਹੈ। ਮੰਡੀਆਂ ਦੇ ਵਿੱਚ ਦੱਸਦੀ ਕਿ ਪਈ ਕਣਕ ਮੀਂਹ ਨੇ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਕਰ ਦਿੱਤੀ ਹੈ, ਮੀਂਹ ਦੇ ਨਾਲ ਭਿੱਜ ਗਈ ਹੈ। ਸੀਐਮ ਮਾਨ ਨੇ ਕਿਸਾਨਾਂ ਨੂੰ ਹਾਲਾਂਕਿ ਮੁਆਵਜ਼ੇ ਨੂੰ ਲੈ ਕੇ ਭਰੋਸਾ ਦਿੱਤਾ ਹੈ। ਉਹਨਾਂ ਕਿਹਾ ਕਿ ਇੱਕ ਇੱਕ ਦਾਣੇ ਦੀ ਨੁਕਸਾਨ ਦੀ ਅਸੀਂ ਭਰਪਾਈ ਕਰਾਂਗੇ। ਕੱਲ ਫਤਿਹਗੜ੍ਹ ਸਾਹਿਬ 'ਚ ਬਿਆਨ ਦਿੱਤਾ ਸੀ। ਤਾਂ ਦੱਸ ਦਈਏ ਕਿ ਵੱਖੋ ਵੱਖ ਥਾਈਂ ਤਸਵੀਰਾਂ ਆ ਰਹੀਆਂ ਨੇ। ਖਾਸ ਤੌਰ ਤੇ ਜੇਕਰ ਜ਼ਿਕਰ ਕੀਤਾ ਜਾਏ ਤਾਂ ਮਾਝੇ ਦੇ ਵਿੱਚ ਔਰ ਮਾਲਵੇ ਦੇ ਵਿੱਚ ਜ਼ਿਆਦਾ ਬਰਸਾਤ ਪਈ ਹੈ, ਤਾਂ ਪੂਰੀ ਤਰ੍ਹਾਂ ਦੇ ਨਾਲ ਫਸਲਾਂ ਦੀ ਬਰਬਾਦੀ ਹੁੰਦੀ ਨਜ਼ਰ ਆ ਰਹੀ ਹੈ।
ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ।
ਤਾਂ ਦੋ ਤਸਵੀਰਾਂ ਦਿਖਾ ਰਹੇ ਹਾਂ, ਪੰਜਾਬ ਅਤੇ ਹਰਿਆਣਾ ਦੋਵੇਂ ਪਾਸੇ ਦੱਸ ਦਈਏ ਕਿ ਪੂਰੀ ਤਰ੍ਹਾਂ ਦੇ ਨਾਲ ਫਸਲਾਂ ਜਿਹੜੀਆਂ ਨੇ ਉਹ ਬਰਬਾਦ ਹੋਈਆਂ ਨੇ। ਤਾਂ ਗੜੇਮਾਰੀ ਕਿਸ ਤਰੀਕੇ ਦੇ ਨਾਲ ਚਿੱਟੀ ਚਾਦਰ ਸਾਨੂੰ ਇੱਕ ਕਿਸਮ ਦੀ ਨਜ਼ਰ ਆ ਰਹੀ ਹੈ ਖੇਤਾਂ ਦੇ ਵਿੱਚ ਵਿਛੀ ਹੋਈ ਔਰ ਬੇਹੱਦ ਹੀ ਜ਼ਿਆਦਾ ਨੁਕਸਾਨ ਦੀ ਤਸਵੀਰ ਹੈ। ਤਾਂ ਬੋਰੀਆਂ ਤੇ ਕਿਵੇਂ ਔਲੇ ਪਏ ਨੇ, ਗੜੇਮਾਰੀ ਹੋਈ ਹੈ, ਵੇਖਿਆ ਜਾ ਸਕਦਾ ਹੈ। ਤਾਂ ਸੁਭਾਵਿਕ ਤੌਰ ਤੇ ਇਸ ਦੇ ਅੰਦਰ ਪਿਆ ਦਾਣਾ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਗਿਆ ਹੋਵੇਗਾ ਔਰ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਕਿਵੇਂ ਪਾਣੀ ਇਹ ਮੰਡੀਆਂ ਦੇ ਵਿੱਚ ਵਗ ਰਿਹਾ ਹੈ ਬੋਰੀਆਂ ਦੇ ਵਿੱਚੋਂ ਦੀ, ਇਹ ਵੇਖਿਆ ਜਾ ਸਕਦਾ ਹੈ। ਔਲੇ ਕਿਸ ਤਰੀਕੇ ਦੇ ਨਾਲ ਪਏ ਨੇ। ਤਾਂ ਕੱਲ ਕਾਫੀ ਜ਼ਿਆਦਾ ਤੇਜ਼ ਹਨੇਰੀ, ਵਰੋਲਾ, ਝੱਖੜ, ਮੀਂਹ ਆਇਆ ਔਰ ਉਸ ਤੋਂ ਬਾਅਦ ਗੜੇਮਾਰੀ ਹੋਈ, ਤਾਂ ਜਿਸ ਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਖੇਤਾਂ 'ਚ ਖੜੀਆਂ ਕਣਕਾਂ ਦਾ ਤਾਂ ਹੋਇਆ ਹੀ ਹੈ, ਬਲਕਿ ਮੰਡੀਆਂ 'ਚ ਜੋ ਕਣਕਾਂ ਪਹੁੰਚ ਗਈਆਂ, ਜੋ ਅਜੇ ਵਿਕਣੀਆਂ ਸਨ, ਜੋ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ, ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੁੰਦੀਆਂ ਹੋਈਆਂ, ਨੁਕਸਾਨੀਆਂ ਹੋਈਆਂ ਨਜ਼ਰ ਆ ਰਹੀਆਂ।
ਅਗਲੀ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਕਿ ਕਰਾਫਟ ਮੇਲੇ ਦੌਰਾਨ ਹਾਦਸਾ ਵਾਪਰ ਗਿਆ। ਮੇਲੇ ਦੇ ਵਿੱਚ ਲੋਹੇ ਦਾ ਬਣਿਆ ਹੋਇਆ ਟਾਵਰ ਤੇਜ਼ ਹਨੇਰੀ ਅਤੇ ਝੱਖੜ ਦੇ ਨਾਲ ਡਿੱਗ ਗਿਆ। ਟਾਵਰ ਡਿੱਗਣ ਦੇ ਨਾਲ ਦੱਸ ਦਈਏ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ ਔਰ ਮ੍ਰਿਤਕ ਦੀ ਪਛਾਣ ਜਿਹੜੀ ਹੈ ਅਰਵਿੰਦਰ ਕੁਮਾਰ ਦੇ ਵਜੋਂ ਹੋਈ ਹੈ। ਤੇਜ਼ ਤੂਫਾਨ ਕਰਕੇ ਹਾਦਸਾ ਵਾਪਰਿਆ ਹੈ। ਮ੍ਰਿਤਕ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਹਾਦਸੇ ਵਿੱਚ ਇੱਕ ਹੋਰ ਸ਼ਖਸ ਜ਼ਖਮੀ ਹੋਇਆ ਹੈ। ਕਰਾਫਟ ਮੇਲੇ 'ਚ ਦੱਸ ਦਈਏ ਕਿ 25 ਫੁੱਟ ਉੱਚਾ ਆਈਫਲ ਟਾਵਰ ਦਾ ਮਾਡਲ ਬਣਾਇਆ ਗਿਆ ਸੀ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੁਭਾਵਿਕ ਤੌਰ ਤੇ ਇੱਕ ਬੇਹੱਦ ਵੱਡਾ ਨੁਕਸਾਨ ਇਸ ਪਰਿਵਾਰ ਨੂੰ ਹੋਇਆ। ਤਾਂ ਲੋਹੇ ਦਾ ਇਹ ਟਾਵਰ ਸੀ ਜਿਹੜਾ ਡਿੱਗਿਆ ਹੈ ਔਰ ਕਰਾਫਟ ਮੇਲੇ ਦੇ ਵਿੱਚ ਇਹ ਹਾਦਸਾ ਵਾਪਰਿਆ। ਤਾਂ ਇਹ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਕਿਸਮ ਦੇ ਨਾਲ ਕਿ ਤੇਜ਼ ਹਨੇਰੀ ਅਤੇ ਮੀਂਹ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ। ਮੇਲੇ ਦੇ ਵਿੱਚ ਲੋਹੇ ਦਾ ਟਾਵਰ ਡਿੱਗਿਆ, ਟਾਵਰ ਦੇ ਹੇਠਾਂ ਆ ਕੇ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਇੱਕ ਵੱਡਾ ਹਾਦਸਾ ਵਾਪਰਿਆ, ਅਜਿਹਾ ਹਾਦਸਾ ਜਿਸ ਨੂੰ ਲੈ ਕੇ ਕੋਈ ਅੰਦਾਜ਼ਾ ਵੀ ਨਹੀਂ ਸੀ ਲਗਾ ਸਕਦਾ, ਕਿਉਂਕਿ ਆਈਫਲ ਟਾਵਰ ਦਾ ਇਹ ਮਾਡਲ ਲੋਹੇ ਦਾ ਜਿਹੜਾ ਹੈ ਇੱਥੇ ਬਣਾਇਆ ਗਿਆ ਸੀ। ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਕਿ ਮੇਲਿਆਂ ਦੇ ਵਿੱਚ ਆਕਰਸ਼ਣ ਜਿਹੜਾ ਹੈ ਉਸ ਦੇ ਲਈ, ਯਾਨੀ ਕਿ ਜਿਹੜੇ ਆਣਗੇ ਲੋਕ ਉਹਨਾਂ ਦੇ ਲਈ ਇਹ ਚੀਜ਼ਾਂ ਨੂੰ ਤਿਆਰ ਕੀਤਾ ਹੁੰਦਾ ਹੈ। ਤਾਂ ਇਸ ਕਿਸਮ ਦੇ ਨਾਲ ਇਹ ਟਾਵਰ ਬਣਾਇਆ ਗਿਆ ਸੀ, ਪਰ ਬਹੁਤ ਤੇਜ਼ ਕੱਲ ਜਿਹੜੀ ਹੈ ਹਨੇਰੀ ਚੱਲੀ ਹੈ, ਤੇਜ਼ ਜਿਹੜਾ ਝੱਖੜ ਆਇਆ ਹੈ, ਸਭ ਜਾਣਦੇ ਨੇ ਵੱਖੋ ਵੱਖ ਥਾਈਂ ਸਮੇਂ-ਸਮੇਂ ਵੱਖੋ ਵੱਖ ਸਮੇਂ ਤੇ ਇਹ ਝੱਖੜ ਆਇਆ, ਹਨੇਰੀ ਆਈ, ਤਾਂ ਉਸੇ ਦੇ ਚੱਲਦੇ ਇਹ ਨੁਕਸਾਨ ਵੱਡਾ ਹੋਇਆ ਔਰ ਇਹ ਨੌਜਵਾਨ ਜਿਹੜਾ ਹੈ ਹੇਠਾਂ ਦੱਬ ਗਿਆ ਸੀ ਇਸ ਟਾਵਰ ਦੇ, ਜਿਸ ਕਰਕੇ ਇਸ ਦੀ ਮੌਕੇ ਤੇ ਮੌਤ ਹੋ ਗਈ ਸੀ। ਤਾਂ ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਇੱਕ ਵੱਡਾ ਘਾਟਾ ਪਿਆ ਹੈ ਇਸ ਕੁਦਰਤੀ ਮਾਰ ਦੇ ਕਾਰਨ।
ਔਰ ਉੱਤੇ ਦੁਬਈ ਫਿਰ ਮੇਲਾ ਚੱਲ ਰਿਹਾ ਸੀ। ਇਸ ਮੇਲੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਟਾਵਰ ਉੱਤੇ ਜਦੋਂ ਟਾਵਰ ਡਿੱਗਾ, ਜਦੋਂ ਹਨੇਰੀ ਆਈ, ਇੱਕ ਬੱਚਾ ਜਿਹੜਾ 29 ਸਾਲ ਦਾ ਰਵਿੰਦਰ ਸਿੰਘ, ਉਹਦੀ ਮੌਤ ਹੋ ਚੁੱਕੀ ਆ ਔਰ ਇੱਕ ਦੀ ਹਾਲਤ ਗੰਭੀਰ ਆ, ਉਹਨੂੰ ਹਸਪਤਾਲ ਕਰਾਇਆ ਗਿਆ, ਪ੍ਰਾਈਵੇਟ ਹਸਪਤਾਲ। ਤੁਸੀਂ ਦੇਖ ਸਕਦੇ ਵੀ ਜਿਹੜਾ ਪ੍ਰਬੰਧਕ ਸੀ ਉਹ ਪ੍ਰਬੰਧਕ ਇੱਥੋਂ ਗਾਇਬ ਹੋ ਚੁੱਕੇ ਨੇ, ਲੇਕਿਨ ਜਿਹੜਾ ਉਹਨਾਂ ਨੇ ਫੇਰ ਲਾਇਆ ਸੀਗਾ ਉਹਨਾਂ ਨੇ ਕੋਈ ਪਰਮਿਸ਼ਨ ਲਈ ਕਿ ਨਹੀਂ ਲਈ ਇਹ ਤਾਂ ਬਾਅਦ 'ਚ ਪਤਾ ਲੱਗਿਆ। ਲੇਕਿਨ ਤੁਸੀਂ ਦੇਖ ਸਕਦੇ ਹੋ ਇਹਦੇ ਹਾਲਾਤ ਕੀ ਨੇ ਕਿ ਨਾ ਇਹਨੂੰ ਕੋਈ ਸਪੋਰਟ ਸੀਗਾ, ਨਾ ਕਿਸ ਤਰ੍ਹਾਂ ਦੀ ਕਿਤੇ ਕੋਈ ਇਹਦਾ ਪ੍ਰਬੰਧ ਕੀਤਾ ਸੀ। ਔਰ ਹੁਣ ਜਦੋਂ ਇਹ ਹਾਦਸਾ ਵਾਪਰ ਗਿਆ ਤੇ ਜਿਹੜੇ ਪ੍ਰਬੰਧਕ ਨੇ ਇੱਥੋਂ ਗਾਇਬ ਹੋ ਚੁੱਕੇ ਨੇ, ਉਹਨਾਂ ਦਾ ਫੋਨ ਵੀ ਬੰਦ ਆ ਰਹੇ ਨੇ। ਲੇਕਿਨ ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਜਿਹੜੇ ਐਸਐਚਓ ਪਹੁੰਚੇ ਹੋਏ ਨੇ, ਉਹ ਦੱਸ ਰਹੇ ਨੇ ਆ ਕੇ ਵੀ ਇਹ ਜਿਹੜਾ ਹਾਲਾਤ ਇਹਦੇ ਜਿਹੜਾ ਵੇਖਿਆ ਜਾਏਗਾ ਵੀ ਇਹ ਪ੍ਰਬੰਧਕਾਂ ਨੇ ਇਹਦੇ ਪਰਮਿਸ਼ਨ ਲਈ ਸੀ ਜਾਂ ਨਹੀਂ ਲਈ, ਇਹ ਤਾਂ ਬਾਅਦ ਦੀ ਗੱਲਾਂ ਨੇ। ਲੇਕਿਨ ਦੇਖ ਸਕਦੇ ਵੀ ਇੱਥੇ ਜਿਹੜਾ ਮੇਲਾ ਕਰਾ ਰਹੇ ਸੀ ਉਹਨਾਂ ਵੱਲੋਂ ਕੋਈ ਪ੍ਰਬੰਧਕ ਨਹੀਂ। ਦੇਖੋ ਜਿਹੜਾ ਡਿੱਗਿਆ ਆ, ਇਹਦੇ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਕੋਈ ਇਹਨੂੰ ਸਪੋਰਟ ਨਹੀਂ, ਇਹ ਬਸ ਇਦਾਂ ਹੀ ਖੜਾ ਕੀਤਾ ਗਿਆ ਸੀ। ਔਰ ਮਾੜੀ ਜਿਹੀ ਹਨੇਰੀ ਆਉਣ ਤੋਂ ਬਾਅਦ ਇਹ ਡਿੱਗ ਪਿਆ ਔਰ ਡਿੱਗਣ ਤੋਂ ਬਾਅਦ ਦੇਖ ਸਕਦੇ ਵੀ ਇੱਕ ਬੱਚੇ ਦੀ ਮੌਤ ਹੋ ਗਈ ਔਰ ਦੂਜਾ ਫੱਟੜ ਹੋ ਚੁੱਕਿਆ। ਔਰ ਜਿਹੜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਵੀ ਹੁਣ ਇੱਥੇ ਮੌਕੇ ਤੇ ਪਹੁੰਚੇ ਆ, ਉਹ ਜਾਂਚ ਕਰ ਰਹੇ ਆ। ਜਾਂਚ ਕਰਨ ਤੋਂ ਬਾਅਦ ਜੋ ਵੀ ਮਾਮਲਾ ਸਾਹਮਣੇ ਆਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੁਸੀਂ ਦੇਖ ਸਕਦੇ ਹੋ ਇੱਥੇ ਐਸਐਚਓ ਜਿਹੜਾ ਮੌਕੇ ਤੇ ਜਿਹੜਾ ਐਸਐਚਓ ਸਾਹਿਬ ਵੀ ਇੱਥੇ ਆਏ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਇੱਥੇ ਤੁਸੀਂ ਪਹੁੰਚੇ ਹੋ ਤੇ ਦੇਖਿਆ ਵੀ ਆ ਜਿਹੜਾ ਮੇਲੇ ਵਿੱਚ ਕੀ ਇਹਦਾ? ਸਰ, ਤੁਸੀਂ ਇੱਥੇ ਆਏ ਹੋ, ਦੇਖਿਆ ਮੇਲੇ 'ਚ ਵੀ ਜਿਹੜਾ ਕੀ ਹਾਦਸਾ ਹੋਇਆ ਤੇ ਪ੍ਰਬੰਧਕਾਂ ਦਾ ਕਿੰਨਾ ਕੁ ਰੋਲ ਹੈ?
ਇਹਦੇ ਵਿੱਚ ਜੀ ਹੁਣ ਪਹਿਲਾਂ ਤਾਂ ਇਹ ਵੇਖਣਾ ਵੀ ਇਹ ਜਿਹੜਾ ਵੀ ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਦੁਪਹਿਰੇ ਬਹੁਤ ਜ਼ਿਆਦਾ ਤੇਜ਼ ਹਨੇਰੀ, ਕੁਦਰਤੀ ਜਦੋਂ ਕੋਈ ਹੁੰਦਾ ਉਦੋਂ ਕਈ ਚੀਜ਼ਾਂ ਜਿਹੜੀਆਂ ਬੰਦੇ ਦੇ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ।
ਜੀ।
ਠੀਕ ਹੈ ਜੀ। ਇਹਦੇ 'ਚ ਜਿਹੜਾ ਇਹਨਾਂ ਨੂੰ ਸੇਫਟੀ ਦਾ ਵੇਖਦੇ ਆ ਵੀ ਇਹਨਾਂ ਨੇ ਧਿਆਨ ਰੱਖਿਆ ਸੀ ਕਿ ਨਹੀਂ ਰੱਖਿਆ ਸੀ ਤੇ ਕੀ ਇਹ ਹਨੇਰੀ ਦੀ ਵਜ੍ਹਾ ਨਾਲ ਡਿੱਗਿਆ ਵਾ ਤੇ ਜਾਂ ਇਹਦਾ ਕੋਈ ਜਿਹੜਾ ਸਟਰਕਚਰ ਸੀ ਮਾੜਾ ਸੀ ਉਸ ਵਜ੍ਹਾ ਨਾਲ ਡਿੱਗਾ।
ਜੀ।
ਇਹਦੇ 'ਚ ਇਹ ਗੱਲ ਜਿਹੜੀ ਅਹਿਮ ਦੇਖਣਾ।
ਤਾਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਜੈਤੋ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਹੰਸਰਾਜ ਹੰਸ ਦਾ ਕਿਸਾਨਾਂ ਦੇ ਨਾਲ ਵਾਅਦਾ ਹੈ ਕਿ ਸੰਸਦ ਬਣਿਆ ਤਾਂ ਕਿਸਾਨਾਂ ਦੀ ਆਵਾਜ਼ ਬਣਾਂਗਾ।
ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ, ਵਿੱਚ ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ।
ਉਹਨਾਂ ਨੇ ਕਿਹਾ ਹੈ ਕੇਂਦਰ 'ਚ ਕਿਸਾਨਾਂ ਦਾ ਵਕੀਲ ਬਣਾਂਗਾ, ਹੰਸਰਾਜ ਹੰਸ ਕਹਿ ਰਹੇ ਨੇ। ਤਾਂ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੱਖੋ-ਵੱਖ ਥਾਵਾਂ ਤੇ ਹੰਸਰਾਜ ਹੰਸ ਦਾ ਵਿਰੋਧ ਹੋਇਆ, ਪੁਰਜ਼ੋਰ ਵਿਰੋਧ ਕਿਸਾਨ ਕਰਦੇ ਹੋਏ ਨਜ਼ਰ ਆਏ ਔਰ ਹੰਸਰਾਜ ਹੰਸ ਕਹਿੰਦੇ ਹੋਏ ਵੀ ਨਜ਼ਰ ਆਏ ਸੀ ਕਿ ਬਿਲਕੁਲ ਮੈਂ ਉਹਨਾਂ ਦੇ ਵਿੱਚੋਂ ਹੀ ਹਾਂ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗਾ।
ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਨੇ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ।
ਤਾਂ ਇਸੇ ਕਿਸਮ ਦੇ ਨਾਲ ਇਹ ਮੁਲਾਕਾਤ ਜਾਂ ਗੱਲਬਾਤ ਹੋਈ।
ਹਾਂ ਠੀਕ ਆ, ਉਹ ਤੁਸੀਂ ਮੇਰੀ ਬੋਲਾ ਪੈ ਗਿਆ ਕਿ ਇਹ ਗਲਤ ਹੈ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਾਹਰ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ, ਵਿੱਚ ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ। ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਨੇ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ। ਹਾਂ ਠੀਕ ਆ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ ਮੋਦੀ ਸਾਹਿਬ ਆਹ ਤਾਂ ਤੁਸੀਂ ਕਿਸਾਨਾਂ ਦੀ ਲਾਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ, ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਿਆ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ।
ਇਸ ਨਿਊਜ਼।